ਬਾਈ ਬੈਗ ਬੈਗ ਚੱਕ ਕਰਾ, ਬੈਗ ਕਰਾ, ਬੈਗ ਚੱਕ ਕਰਾ ਬਾਈ।
ਬੈਗ 'ਚ ਕੀ ਆ ਜੀ?
ਬਾਈ ਤੂੰ ਮੇ- ਮੇਰੀ ਮੇਰੀ ਸੁਣ ਲੈ ਗੱਲ, ਸਾਡੀ ਹੋਈ ਹੈਗੀ ਅ, ਚੁੰਨੀ ਤੇ ਬੂਟ ਦੇ ਪੈਸੇ ਚੋਰੀ ਹੋਏ ਆ ਸਾਡੇ ਘਰੋਂ।
ਵੀਰੇ, ਤੁਸੀਂ ਰਸਤਾ ਛੱਡੋ ਮੇਰਾ।
ਬਾਈ ਇੱਕ ਮਿੰਟ, ਇੱਕ ਮਿੰਟ, ਰਾਹ ਨਹੀਂ ਵੀਰੇ, ਇੱਕ ਮਿੰਟ ਖੜ ਜਾ ਇੱਕ ਮਿੰਟ।
ਨਹੀਂ, ਬੈਗ 'ਚ ਕੁਝ ਨਹੀਂ, ਰਾਹ ਛੱਡੋ, ਮੈਨੂੰ ਜਾਣ ਦਿਓ।
ਦੇਖ ਬਾਈ, ਅਸੀਂ ਤੈਨੂੰ ਇੱਕ ਮਿੰਟ, ਤੂੰ ਸਾਡੇ ਨਾਲ ਕੰਮ ਕਰਦੀ ਹੈ ਫਿਲਮਾਂ 'ਚ?
ਹਾਂ, ਕਰਦੀ ਆ ਫਿਰ।
ਅਸੀਂ ਤੈਨੂੰ ਪੈਸੇ ਦਿੰਦੇ ਆ ਨਾ।
ਫਿਰ ਤੁਹਾਡੇ ਨਾਲ ਤਾਂ ਕੰਮ ਕਰਕੇ ਆਈ ਆ ਮੈਂ।
ਨਾਲ ਨਾਲ ਕੰਮ ਕਰਕੇ ਅਸੀਂ ਤੈਨੂੰ ਅਸੀਂ ਤੈਨੂੰ ਕਿਤੇ ਫ੍ਰੀ ਕੰਮ ਕਰਾਇਆ ਬਾਈ?
ਨਹੀਂ ਕਰਵਾਇਆ ਵੀਰੇ।
ਤੈਨੂੰ ਅਸੀਂ ਪੈਸੇ ਦਿੰਦੇ ਆ।
ਹਾਂਜੀ।
ਕਿੰਨੇ ਪੈਸੇ ਤੈਨੂੰ ਅਸੀਂ ਹਜ਼ਾਰ ਰੁਪਏ ਤੇ ਦਿੰਦੇ ਆ।
ਹਾਂਜੀ।
ਤੂੰ ਮੇਰੇ ਨਾਲ ਕਰਵਾ ਦਿੰਦੀ ਆ, ਮੈਂ ਤੇਰੇ ਨਾਲ ਕਰਵਾ ਦਿੰਦਾ, ਮੁੱਕਦੀ ਗੱਲ।
ਹਾਂ ਵੀਰੇ, ਹਾਂ ਵੀਰੇ, ਹਾਂ।
ਦੇਖ ਬਾਈ, ਸਾਡੇ ਘਰੋਂ ਪੈਸੇ ਹੋਏ ਆ ਚੋਰੀ ਇੱਕ ਤਾਂ, ਠੀਕ ਹੈ ਨਾ?
ਮੈਂ ਚੋਰ ਨਹੀਂ ਆ ਜੀ।
ਬਾਈ ਮੈਂ ਤੈਨੂੰ ਮੈਂ ਤੈਨੂੰ ਚੋਰੀ ਕਿਹਾ? ਮੈਂ ਤੈਨੂੰ ਚੋਰ ਨਹੀਂ ਕਿਹਾ।
ਨਹੀਂ, ਮੈਂ ਮੰਨਦੀ ਆ ਮੈਂ ਤੁਹਾਡੇ ਨਾਲ ਕੰਮ ਕਰਦੀ ਆ, ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਤੁਹਾਡੇ ਘਰ ਚੋਰੀ ਕਰਨ ਆਉਂਦੀ ਆ।
ਬਾਈ ਅਸੀਂ ਤਾਂ ਹੁਣ ਅ, ਅ, ਪੜਤਾਲ ਕਰਨੀ ਹੈ ਨਾ। ਸਾਡਾ ਬਾਰਾਂ ਸੌ ਰੁਪਈਆ ਗਾਇਬ ਹੋਇਆ, ਮੇਰੇ ਨਵੇਂ ਬੂਟ ਐਡੀਡਾਸ ਦੇ ਮੈਂ ਐਡ ਕਰਕੇ ਆਇਆ ਸੀਗਾ।
ਮੇਰੇ ਬੈਗ 'ਚ ਕੁਝ ਨਹੀਂ ਹੈਗਾ, ਮੈਨੂੰ ਜਾਣ ਦਿਓ।
ਬਾਈ ਇੱਕ ਨਹੀਂ ਨਹੀਂ ਬਾਈ, ਅ,
ਨਹੀਂ, ਮੈਨੂੰ ਜਾਣ ਦਿਓ, ਰਾਹ ਛੱਡੋ ਮੇਰਾ ਨਾਲੇ।
ਅ, ਬੈ- ਬੈਗ ਖੁਸ਼ੀ ਖੁਸ਼ੀ ਬੈਗ ਚੱਕਰ ਯਾਰ।
ਨਹੀਂ, ਬੈਗ 'ਚ ਕੁਝ ਨਹੀਂ ਹੈਗਾ।
ਨਹੀਂ ਨਹੀਂ, ਬੈਗ ਚੱਕਰ, ਬੈਗ ਚੱਕਰ ਆ ਬਾਈ।
ਹੈ ਨਹੀਂ, ਬੈਗ 'ਚ ਕੁਝ ਵੀ ਨਹੀਂ।
ਨਹੀਂ ਨਹੀਂ, ਬੈਗ ਚੱਕਰ ਆ ਬਾਈ।
ਇਹ ਕੀ ਮਤਲਬ ਹੋਇਆ? ਤੁਸੀਂ ਮੇਰੇ ਪਰਸਨਲ ਚੀਜ਼ਾਂ ਨੇ ਇਹਦੇ ਵਿੱਚ।
ਤੂੰ ਤੂੰ ਜਾ ਜਾ ਯਾਰ, ਬੈਗ ਚੱਕਰਾ ਯਾਰ ਸੁਖਣਾ। ਬੈਗ ਬੈਗ ਨਹੀਂ, ਬੈਗ ਚੱਕਰਾ ਬਾਈ।
ਬੈਗ 'ਚ ਕੁਝ ਨਹੀਂ ਜੀ, ਬੈਗ 'ਚ ਹੈ ਨਹੀਂ ਕੁਝ।
ਬਾਈ ਨਹੀਂ, ਬੈ- ਬੈਗ ਚੱਕਰਾਂਗੇ ਅਸੀਂ ਬਾਈ। ਨਹੀਂ ਨਹੀਂ, ਬੈਗ ਚੱਕਰਾਂਗੇ ਅਸੀਂ।
ਬੈਗ ਸਾਰੇ ਇਹਦੇ ਵਿੱਚ ਮੇਰੇ ਪਰਸਨਲ ਚੀਜ਼ਾਂ ਨੇ, ਰਹਿਣ ਦਿਓ ਬੈਗ 'ਚ।
ਤੇ ਤੂੰ ਤੂੰ ਆ- ਤੂੰ ਆ ਵੀ ਦਿਖਾ ਦੇ, ਆ ਵੀ ਦਿਖਾ ਦੇ ਕੀ ਕੀ ਹੈ।
ਨਹੀਂ, ਕੁਝ ਨਹੀਂ ਹੈਗਾ, ਮੈਂ ਨਹੀਂ ਚੈੱਕ ਕਰਾਉਣਾ ਬੈਗ।
ਨਹੀਂ, ਖੋਲ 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 ਬਾਈ। ਨਹੀਂ ਨਹੀਂ ਬਾਈ, ਨਹੀਂ ਨਹੀਂ, ਪਰਸਨਲ ਚੀਜ਼ਾਂ ਕਿਉਂ ਹੈ?
ਨਹੀਂ, ਮੈਨੂੰ ਜਾਣ ਦਿਓ।
ਸਾਨੂੰ ਦਿਖਾ ਬਾਈ, ਬੈਗ ਦਿਖਾ।
ਮੈਂ ਤੁਹਾਡੇ ਨਾਲ ਸਰ ਕੰਮ ਕਰਕੇ ਆਈ ਆ ਨਾ।
ਦੇ ਬਾਈ ਤੂੰ ਕੰਮ ਕਰ ਕੰਮ ਕਰਕੇ ਆਈ, ਅਸੀਂ ਮੇਰੀ ਗੱਲ ਸੁਣ ਲੈ, ਅਸੀਂ ਵੀ ਕੰਮ ਕਰਕੇ ਆਏ ਨਾ ਤੁਹਾਡੇ ਨਾਲ।
ਤੁਹਾਡੇ ਨਾਲ ਮੈਂ ਸ਼ੂਟਿੰਗ ਦਾ ਕੰਮ ਕਰਦੀ ਆ, ਮੈਨੂੰ ਤੁਸੀਂ ਦਿਹਾੜੀ ਦਿੰਦੇ ਹੋ ਹਜ਼ਾਰ ਰੁਪਏ, ਇਹਦਾ ਮਤਲਬ ਐ ਥੋੜੀ ਮੈਂ ਚੋਰੀ ਕਰਦੀ ਫਿਰਦੀ ਹਾਂ, ਜਾਣ ਦਿਓ ਮੈਨੂੰ ਨਾਲੇ।
ਇੱਧਰ ਇੱਧਰ ਆ, ਇੱਧਰ ਆ, ਇੱਧਰ ਆ। ਨਹੀਂ ਨਹੀਂ, ਚੋਰੀ ਬਾਈ, ਫਿਰ ਚੈੱਕ ਕਰਾ ਦੇ ਬੈਗ।
ਸਰ, ਤੁਹਾਡੇ ਸਾਹਮਣੇ ਇਹ 'ਚ ਮੇਰਾ ਕੱਲਾ ਸੂਟ ਆ, ਕੁਝ ਨਹੀਂ ਹੈਗਾ।
ਬਾਈ ਆਪਾਂ ਤੇਰੇ ਨਾਲ ਕੰਮ ਹੀ ਨਹੀਂ ਕਰਨਾ। ਬਾਈ ਸੂਟ ਦਿਖਾ। ਸੂ- ਸੂਟ ਤੇਰਾ ਕਿਹਦਾ ਉਹ?
ਸੂਟ ਮੇਰਾ ਲ- ਮੇਰਾ ਆਪਦਾ ਹੀ।
ਦਿਖਾ ਫਿਰ, ਕੋਈ ਨਹੀਂ।
ਫਿਰ ਲੈ ਹੁਣ ਮੈਂ- ਤੁਸੀਂ ਮੇਰੇ ਕੱਪੜੇ ਖੋਹ ਲਓਗੇ?
ਫਿਰ ਤੂੰ ਦਿਖਾ ਸਾਡੇ, ਤੂੰ ਸਾਡੇ ਨਾਲ ਸ਼ੂਟਿੰਗ ਕਰਨਾ ਹੀ ਹੈ ਨਾ, ਸ਼ੂਟਿੰਗ ਕਰਨਾ ਹੀ ਸੀ ਨਾ।
ਹਾਂ ਹਾਂ।
ਤੇ ਅਸੀਂ ਤੈਨੂੰ ਅਸੀਂ ਤੈਨੂੰ ਕਿਹਾ ਸ਼ੂਟ ਕਰਕੇ ਗਈ ਆ ਤੂੰ। ਆ ਸਿੱਧੀ ਗੱਲ ਆ, ਮੁੱਕਦੀ ਗੱਲ, ਤੂੰ ਸਾਨੂੰ ਬੈਗ ਚੱਕ ਕਰਾ, ਅਸੀਂ ਬੈਗ ਚੱਕ ਕਰਨਾ ਉਹਦਾ।
ਇਹ 'ਚ ਮੇਰੀਆਂ ਸੌ ਚੀਜ਼ ਆ, ਤੁਸੀਂ ਮੈਂ ਨਹੀਂ ਕਰਾਉਂਦੀ ਫਿਰ ਬੈਗ ਬੂਗ ਚੈੱਕ ਵੀਰੇ।
ਬਾਈ ਬੈਗ ਚੱਕ ਕਰਾ, ਬੈਗ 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 ਚੱਕ ਕਰਾਉਣਾ, ਬੈਗ ਚੱਕ ਕਰਾਉਣਾ ਪੈਣਾ।
ਜੇ ਤੁਹਾਡੇ ਨਾਲ ਮੈਂ ਫਿਲਮ ਕਰਦੀ ਆ, ਇਹਦਾ ਇਹਦਾ ਮਤਲਬ ਐ ਥੋੜੀ ਆ ਵੀ ਮੈਂ ਚੋ
ਬੈਗ ਬੈਗ ਫੜ ਯਾਰ, ਬੈਗ ਚੱਕ।
ਬੈਗ ਚੈੱਕ ਕਰਾ।
ਬਾਈ ਬੈਗ ਚੱਕ ਕਰਾ, ਇੱਕ ਮਿੰਟ ਖੜ ਜਾ। ਆ ਕੈਮਰਾ ਫੜ ਯਾਰ, ਕੈਮਰਾ ਫੜ ਯਾਰ, ਆ ਕੈ- ਕੈਮਰਾ ਫੜ।
ਬੈਗ ਬੂਗ ਨਹੀਂ ਮੈਂ ਦਿਖਾਉਂਦੀ ਹੈਗੀ। ਇਹ ਕੀ ਗੱਲ ਹੋਈ? ਤੁਸੀਂ ਮੇਰਾ ਸੌ ਮੇਰੀ ਸੌ ਲੜੀ ਚੀਜ਼ ਹੈ ਇਹਦੇ ਵਿੱਚ, ਤੁਸੀਂ ਕਿਵੇਂ ਫਿਰ?
ਨਹੀਂ, ਖੜ ਜਾ, ਖੜ ਜਾ, ਇੱਕ ਮਿੰਟ ਖੜ ਜਾ, ਖੜ ਜਾ, ਖੜ ਜਾ। ਨਹੀਂ ਨਹੀਂ, ਲੇਡੀਜ਼ ਵਾਲੀ ਗੱਲ ਕੀ ਹੈ ਬਾਈ ਸਰ?
ਇਹਦੇ ਵਿੱਚ ਕੁਝ ਨਹੀਂ ਹੈਗਾ, ਤੁਸੀਂ ਉਹੀ ਫਰੋਲੀ ਜਾਂਦੇ ਹੋ।
ਕੋਈ ਨੀ, ਦੱਸ ਦੱਸ ਦੱਸਦੇ ਆ ਦੱਸਦੇ ਆ ਤੈਨੂੰ ਕੀ ਹੈ, ਕੋਈ ਨਹੀਂ, ਖੜ ਜਾ ਇੱਕ ਮਿੰਟ।
ਵੀਰੇ, ਛੱਡ ਦਿਓ, ਕੁਝ ਨਹੀਂ ਹੈਗਾ।
ਨਹੀਂ ਨਹੀਂ, ਖੋਲ ਖੋਲ ਬਾਈ, ਖੋਲ ਖੋਲ।
ਸਰ, ਤੁਸੀਂ ਤੁਹਾਨੂੰ ਯਕੀਨ ਨਹੀਂ ਹੈਗਾ ਆਪਦੇ ਆਰਟਿਸਟ ਤੇ?
ਨਹੀਂ ਬਾਈ, ਯਕੀਨ ਮੈਨੂੰ ਤੇਰੇ ਤੇ ਗਿਆ, ਤੇਰੇ ਤੇ ਮੈਨੂੰ ਪਹਿਲਾਂ ਬਹੁਤ ਯਕੀਨ ਸੀਗਾ।
ਆਰਟਿਸਟ ਆ ਤੁਹਾਡੀ ਮੈਂ, ਤੁਸੀਂ ਇਹ ਕੀ ਕਰਦੇ?
ਨਹੀਂ ਨਹੀਂ ਬਾਈ, ਬਾਈ ਕੋਈ ਆਰਟਿਸਟ ਦੀ ਗੱਲ ਨਹੀਂ, ਸਾਨੂੰ ਉਹ ਤਾਂ ਕਰਾ ਚੈੱਕ ਕਰਾ।
ਕੁਝ ਨਹੀਂ ਹੈਗਾ, ਕੁਝ ਨਹੀਂ ਹੈਗਾ ਜੀ ਇਹਦੇ ਵਿੱਚ।
ਆਹ ਦੇਖੋ ਬਾਈ, ਇੱਕ ਤਾਂ ਆਹ ਆਹ ਸੂਟ ਆਪਣਾ ਆ ਆਪਣਾ, ਮੈਂ ਸੌ ਪਾ ਦੇ ਪਾ ਸੌ ਸੌ ਪਾ ਦੇ।
ਇਹ ਮੇਰਾ ਜੀ, ਮੇਰਾ ਜੀ, ਮੇਰਾ ਸੂਟ ਆ ਜੀ, ਰੱਖ ਦਿਓ ਤੁਸੀਂ ਫਿਰ।
ਆਹ ਸੂਟ ਬਾਈ ਆਪਣਾ, ਆਹ ਸੂਟ ਹੈ ਹਾਂ, ਘਰੋਂ ਚੋਰੀ ਹੋਇਆ ਆਪਣਾ ਸੂਟ, ਇਹ ਸੂਟ ਆ ਸਾਡਾ ਬਾਈ।
ਹੋਇਆ ਹੀ ਘਰੋਂ ਚੋਰੀ ਹੋਇਆ ਸੀਗਾ, ਘਰੋਂ ਚੋਰੀ ਹੋਇਆ ਸੀ ਨਾ।
ਬੂਟ ਬੂਟ ਵੀ ਚੋਰੀ ਹੋਇਆ, ਬੂਟ ਦਿਖਾ ਦਿਖਾ ਬਾਈ ਚੱਕਿਆ।
ਤੁਹਾਡਾ ਕਿੱਥੋਂ ਜੀ, ਉਹੀ ਕਰੀ ਜਾਂਦੇ ਹੋ ਤੁਸੀਂ।
ਨਹੀਂ ਨਹੀਂ, ਬੂਟ ਦਿਖਾ ਬਾਈ, ਆਹ ਖੜੇ ਦਿਖਾਵਾਂਗੇ ਤੈਨੂੰ ਅਸੀਂ, ਕੋਈ ਕੋਈ ਨਹੀਂ ਬਾਈ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਲਓ, ਚੋਰ ਥੋੜੀ ਆ ਮੈਂ।
ਆਹ ਦੇਖੋ ਬਾਈ, ਐਡੀਡਾਸ ਦੇ ਬੂਟ ਆ ਬਾਈ। ਆ ਆ ਆ ਐਡੀਡਾਸ, ਆ ਕੁੜੀਆਂ ਵਾਲੇ ਬੂਟ ਆ।
ਬਿਲਕੁਲ ਵੀ ਨਹੀਂ।
ਸਰ, ਮੈਂ ਤੁਹਾਡੇ ਮੈਂ ਤੁਹਾਡੇ ਨਾਲ ਕੰਮ ਕਰਦੀ, ਮੇਰੀ ਬੇਇੱਜ਼ਤੀ ਨਾ ਕਰੋ ਸਰ, ਮੈਂ ਬੇਇੱਜ਼ਤੀ
ਇਹ ਕੁੜੀਆਂ ਵਾਲੇ ਬੂਟ ਆ। ਆ ਆ ਦੇਖ ਬਾਈ ਯਾਰ, ਆ ਦੇਖ ਬਾਈ, ਮੁੰਡੇ ਵਾਲੇ ਬੂਟ ਹੈ, ਠੀਕ ਹੈ। ਇਹ ਬੂਟ ਚੱਕ ਕੇ ਲਈ ਹੈ, ਕਿੰਨੇ ਦੇ ਬੂਟ ਲਏ ਸੀ? ਪੈਂਤੀ ਸੌ ਦੇ ਬੂਟ ਲਏ ਅਸੀਂ। ਰੱਖ ਗੱਡੀ 'ਚ ਯਾਰ, ਦਿਖਾ, ਇਹ ਥੋੜੇ ਪੈਸੇ ਵੀ ਚੋਰੀ ਹੋਏ, ਦਿਖਾ ਬਾਈ।
ਨਹੀਂ, ਕੁਛ ਨਹੀਂ ਹੈਗਾ ਬਸ ਹੈਗਾ ਉਹ ਤੁਹਾਡੇ ਸਾਹਮਣੇ ਆਈ ਹੈ ਜੋ।
ਦਿਖਾ ਬਈ ਆ ਆ ਦੇਖੋ, ਆ ਦੇਖੋ ਯਾਰ, ਆ ਦੇਖੋ ਬਾਈ, ਆ ਮੈਂ ਫੋਨ ਲਿਆ ਸੀ ਆਈਫੋਨ, ਆਈਫੋਨ ਚੌਦਾਂ ਲਿਆ ਸੀ ਬਾਈ, ਆਈਫੋਨ ਚੌਦਾਂ, ਆਈਫੋਨ ਚੌਦਾਂ ਦੇਖ ਲਓ, ਠੀਕ ਹੈ। ਆਹ ਫੋਨ, ਆਹ ਫੋਨ ਵੀ ਚੋਰੀ ਕੀਤਾ, ਫੜ ਫੋਨ ਫੜ, ਠੀਕ ਹੈ।
ਮੈਂ ਆਰਟਿਸਟ ਹਾਂ ਜੀ, ਮੈਂ ਚੋਰਨੀ ਥੋੜੀ ਆ ਜੀ, ਮੈਂ ਚੋਰਨੀ ਥੋੜੀ ਆ ਜੀ।
ਕੋਈ ਕੋਈ ਨਹੀਂ, ਕੋਈ ਆ ਦੇ ਇੱਕ ਦੋ ਤਿੰਨ ਚਾਰ ਪੰਜ ਛੇ, ਬਾਰਾਂ ਸੌ ਰੁਪਈਆ ਸਾਡਾ ਬਾਈ ਫੜਿਆ ਗਿਆ, ਬਾਰਾਂ ਸੌ ਰੁਪਈਆ ਆਈਫੋਨ।
ਇਹ ਇਹ ਪੈਸੇ ਮੇਰੇ ਨੇ ਜੀ, ਮੇਰੇ ਨੇ ਪੈਸੇ।
ਕੋਈ ਨਹੀਂ ਬਾਈ, ਤੈਨੂੰ ਦੱਸਾਂਗੇ। ਆ ਫੜ, ਆ ਫੜ ਫੜ ਆ ਫੜ, ਆ ਫੜਾ ਯਾਰ, ਆ ਆਈਫੋਨ ਬਾਰਾਂ ਸੌ ਰੁਪਈਆ ਤੇ ਬੂਟ ਰੱਖ ਲੈ, ਬਣਾ ਵੀਡੀਓ ਬਣਾ ਜੀ ਯਾਰ।
ਤੇ ਵੀਡੀਓ ਕਿਉਂ ਬਣਾਈ ਨੇ ਵੀਰੇ?
ਸੂਟ ਵੀ ਸੀਗਾ ਜੀ ਆਪਣਾ।
ਮੈਂ ਤੁਹਾਡੇ ਆਰਟਿਸਟ ਹਾਂ, ਤੁਸੀਂ ਆਰਟਿਸਟ ਨਾ ਕਰਦੇ ਹੁੰਦੇ ਨੇਗੇ।
ਬਾਈ ਆਰਟਿਸਟ ਨੇ ਤਾਂ ਅਸੀਂ ਕੋਈ ਨਹੀਂ ਤੈਨੂੰ ਦੱਸਾਂਗੇ ਨਾ, ਹਜੇ ਤਾਂ ਤੇਰੀਆਂ ਤੇਰੀ ਵੀਡੀਓ ਬਈ ਅਸੀਂ ਚੈਨਲਾਂ ਤੇ ਪਾਉਣੀ ਹੈ, ਗਰੁੱਪਾਂ 'ਚ ਪਾਵਾਂਗੇ।
ਕਿੰਨਾ ਟਾਈਮ ਹੋ ਗਿਆ ਤੁਹਾਡੇ ਨਾਲ ਕੰਮ ਕਰਦੀ ਨੂੰ ਮੈਨੂੰ।
ਤੂੰ ਇਹ ਕੰਮ ਜਿਹੜਾ ਕੀਤਾ ਹੈ ਨਾ, ਤੂੰ ਆਹ ਬੂਟ ਸੂਟ, ਤੂੰ ਇਹ ਦੱਸ ਦੇ ਵੀ ਤੂੰ ਤੈਨੂੰ ਆਦਤ ਇਹ ਬਾਈ, ਤੂੰ ਪਹਿਲਾਂ ਇਹਨੇ ਕਹਿੰਦੇ ਵੀ ਇਹਨਾਂ ਕਈ ਸ਼ੂਟਿੰਗਾਂ ਤੇ ਜਾ ਕੇ ਛਾਪਾ ਛੂਪਾ ਵੀ ਚੋਰੀ ਕੀਤੀਆਂ ਹੈ। ਮਤਲਬ ਇੱਧਰ ਆ ਬੇਟੇ,
ਮੈਂ ਚੋਰੀ ਕਰਨ ਥੋੜੀ ਜਾਂਦੀ ਹਾਂ ਜੀ, ਮੈਂ ਕੰਮ ਕਰਦੀ, ਤੁਸੀਂ ਉਹੀ ਬੇ ਬੇਇੱਜ਼ਤੀ ਕਰੀ ਜਾਂਦੇ ਹੋ ਮੇਰੀ।
ਇਹ ਦੱਸ ਮਾੜਾ ਜਿਹਾ ਇਹਨੇ ਵੀ ਕਹਿੰਦੇ ਤੁਹਾਡੇ ਨਾਲ ਵੀ ਚੈਨਲ ਤੇ ਕੰਮ ਕਰਨਾ ਸੀ ਇਹ।
ਕੀ ਕਰਦੀ ਸੀ ਉੱਥੋਂ ਵੀ ਆਈ, ਇਹਨੂੰ ਜਦੋਂ ਫੜ ਲਈ ਤੇ ਇਹ ਕਹਿੰਦੀ ਨਹੀਂ ਮੈਂ ਨਹੀਂ ਕੰਮ ਕਰਨਾ ਤੁਹਾਡੇ ਨਾਲ, ਤੇ ਮੈਂ ਤਾਂ ਚੱਲੀ ਹਾਂ, ਤੁਸੀਂ ਐਂ ਕਰਦੇ ਆ ਮੇਰੇ ਨਾਲ।
ਹਾਂ ਹਾਂ ਹਾਂ,
ਆਰਟ
ਤੁਹਾਡਾ ਕੀ ਕੀ ਚੱਕਿਆ ਗਿਆ ਸੀ ਸੂਟ ਤੋਂ?
ਸੂਟ ਚੱਕਿਆ ਗਿਆ ਸੀਗਾ ਇੱਕ ਸੂਟ ਤਾਂ ਪੱਕਾ ਹੀ ਆ, ਤੇ ਹੈੱਡਫੋਨ ਚੱਕੇ ਗਏ ਸੀਗੇ ਆਈਫੋਨ ਦੇ ਛੱਬੀ ਹਜ਼ਾਰ ਦੇ, ਏਅਰਪੋਰਟ ਪ੍ਰੋ,
ਹਾਂ ਹਾਂ, ਹੈੱਡਫੋਨ ਹੈੱਡਫੋਨ ਕਿੰਨੇ ਦੇ ਸੀਗੇ? ਛੱਬੀ ਹਜ਼ਾਰ ਦੇ। ਅੱਛਾ, ਆਈਫੋਨ ਕਿਹੜਾ?
ਏਅਰਪੋਰਟ ਪ੍ਰੋ ਉਹ ਚੱਕੇ ਗਏ ਸੀਗੇ।
ਅੱਛਾ, ਉਹ ਚੱਕਿਆ ਗਿਆ ਸੀਗਾ, ਠੀਕ ਹੈ।
ਹੋਰ ਵੀ ਦੋ ਤਿੰਨ ਛੋਟੀਆਂ ਮੋਟੀਆਂ ਚੀਜ਼ਾਂ, ਚਲੋ ਉਹ ਤਾਂ ਨਜ਼ਰਅੰਦਾਜ਼ ਕਰਤੀਆਂ ਅਸੀਂ, ਪਰ ਇੰਨਾ ਥੋੜ੍ਹੀ ਨਾ ਹੁੰਦਾ ਹੁਣ ਵੀ ਹਰ ਥਾਂ ਹੀ ਬੰਦਾ
ਹਾਂ, ਇਹ ਬਾਈ ਇਹ ਸਾਨੂੰ ਇਹ ਪਤਾ ਪਤਾ ਕਿਵੇਂ ਲੱਗਿਆ?
ਕੋਈ ਝੂਠ ਬੋਲੀ ਜਾਂਦੇ ਨੇ।
ਇਹਨੇ ਸਾਨੂੰ ਬਲੌਕ ਮਾਰਤਾ ਸੀ, ਇਹਦੀ ਰੀਲ ਜਿਹੜੀ ਰੀਲ ਬਣਾਈ ਸੀ ਨੇ, ਉਹ ਚੁੰਨੀ ਤੋਂ ਫੜੀ ਗਈ ਹੈ, ਠੀਕ ਹੈ। ਆ ਬੱਚੇ ਨੂੰ ਪੁੱਛ ਲਓ, ਦੱਸੀ ਬੇਟਾ ਕੀ ਗੱਲ ਹੋਈ ਸੀ ਤੇ ਪਤਾ ਕਿਵੇਂ ਲੱਗਿਆ ਜਿਹੜੀ ਇਹਨੇ ਚੋਰੀ ਕੀਤੀ ਹੈ? ਚੁੰਨੀ ਤੋਂ ਚੁੰਨੀ ਤੋਂ ਚੁੰਨੀ ਕਿਵੇਂ ਫੜੀ ਗਈ ਹੈ ਚੋਰੀ?
ਇਹਨਾਂ ਨੇ ਇਹ ਜਿਹੜੇ ਇਹਨਾਂ ਨੇ ਸੂਟ ਤੇ ਚੁੰਨੀ ਚੋਰੀ ਕੀਤੀ ਸੀਗੀ ਜੀ, ਇਹਨੇ ਰੀਲ ਪਾਈ ਸੀਗੀ, ਉਹ ਤੋਂ ਆਪਾਂ ਨੂੰ ਪਤਾ ਲੱਗ ਗਿਆ ਸੀਗਾ ਵੀ ਆਪਣੇ ਘਰੇ ਵੀ ਸੂਟ ਲੱਭ ਨਹੀਂ ਰਿਹਾ ਸੀ, ਨਾ ਹੀ ਚੁੰਨੀ ਲੱਭ ਰਹੀ ਸੀ, ਤੇ ਇਹਨਾਂ ਨੇ ਉਹ ਰੀਲ 'ਚ ਪਾਈ ਹੋਈ।
ਹਾਂ, ਅਸੀਂ ਤਾਂ ਨਾਂ ਤਾਂ ਹੀ ਲੈਣਾ ਬਾਈ, ਨਾ ਇਹਦਾ ਮੂੰਹ ਖਲਾਉਣਾ, ਪਰ ਤੈਨੂੰ ਅਸੀਂ ਇਹਦੀ ਕਰਤੂਤ ਦੱਸਤੀ ਵੀ ਇਹ ਇਹਨੂੰ ਚੈਨਲ ਵਾਲਿਆਂ ਤੋਂ ਬੇਨਤੀ ਹੈ ਬਚੋ ਇਹ ਤੋਂ, ਇਹਨੇ ਬਥੇਰੀਆਂ ਚੋਰੀਆਂ ਕੀਤੀਆਂ ਤੂੰ ਪਹਿਲਾਂ, ਹੁਣ ਇਹ ਸੱਚੀ ਬਣਦੀ ਹੈ।
ਤੁਸੀਂ ਕਿਉਂ ਮੇਰੀ ਬੇਇੱਜ਼ਤੀ ਕਰਦੇ ਕੱਲੇ ਤੁਹਾਡੇ ਨਾਲ ਇੰਨਾ ਇੰਨਾ ਟਾਈਮ ਕੰਮ ਕੀਤਾ ਹੀ ਤੁਹਾਡੇ ਨਾਲ, ਤੁਸੀਂ ਹੁਣ ਐਂ ਕਰਦੇ ਹੋ।
ਬਾਈ ਬੇਇੱਜ਼ਤੀ ਤੇਰੀ ਹਜੇ ਹੋਊਗੀ, ਤੇਰੀ ਅਸੀਂ ਵੀਡੀਓ ਤੇਰੀ ਪੇਜ ਤੇ ਪਾਵਾਂਗੇ, ਅਸੀਂ ਤੇਰੇ ਨਾਲ ਕਰਾਇਆ ਨਹੀਂ। ਤੂੰ ਤੂੰ ਇਹ ਦੱਸ ਵੀ ਤੂੰ ਆਰਟਿਸਟ ਨੂੰ ਕਿੰਨੇ ਪੈਸੇ ਦਿੰਦੀ ਹੈਗੀ ਆਪਦੇ ਚੈਨਲ ਵਾਸਤੇ?
ਕਰਵਾਇਆ ਗਾ। ਮੈਂ ਤਾਂ ਬਸ ਰਲ ਕੇ ਕੰਮ ਕਰਦੀ ਜਿਵੇਂ ਤੁ-
ਤੂੰ ਪੈਸੇ ਤੂੰ ਪੈਸੇ ਕਿੰਨੇ ਦਿੰਦੀ ਹੈ ਚੈਨਲ ਵਾਲੇ ਨੂੰ? ਹਜ਼ਾਰ ਰੁਪਏ ਦਿੰਦੀ ਹੈ ਨਾ, ਕਿਸੇ ਨੂੰ ਪੰਦਰਾਂ ਸੌ ਵੀ ਦਿੰਦੀ ਹੈ।
ਹਾਂਜੀ। ਹਾਂਜੀ।
ਮੈਂ ਤੇਰੇ ਨਾਲ ਕਦੇ ਪੈਸੇ ਲਏ ਤੂੰ?
ਨਹੀਂ।
ਮੇਰੇ ਜਿਹੜੇ ਮੇਰੇ ਯਾਰਾਂ ਦੋਸਤਾਂ ਨੇ ਤੇਰੇ ਪੈਸੇ ਲਏ ਕਦੇ?
ਨਹੀਂ।
ਫੇਰ ਅਸੀਂ ਤੇਰੇ ਨਾਲ ਫ੍ਰੀ ਕੰਮ ਕਰਾਇਆ, ਤੂੰ ਸਾਡੇ ਨਾਲ ਫ੍ਰੀ ਕੰਮ ਕਰਾਇਆ, ਹਨਾ?
ਹਾਂਜੀ।
ਤੇ ਤੂੰ ਹੁਣ ਇਹ ਦੱਸ ਮੈਨੂੰ ਵੀ ਤੂੰ ਲੋਕਾਂ ਕੋਲ ਸਾਨੂੰ ਬਦਨਾਮ ਕਰੀ ਜਾਂਦੀ ਹੈ, ਜੇ ਉਹ ਹੈ, ਤੇ ਹੁਣ ਤੂੰ ਚੀਜ਼ਾਂ ਚੋਰੀ ਨਹੀਂ ਕੀਤੀਆਂ ਸਾਡੇ ਤੋਂ?
ਮੈਂ ਥੋੜੀ ਕਰਦੀ ਆ ਜੀ, ਮੈਂ
ਤੇ ਫਿਰ ਆ ਬਾਈ ਆਹ ਫੋਨ ਆਈਫੋਨ ਫੜਿਆ ਗਿਆ, ਆਈਫੋਨ ਆ ਬਿਲਿਆ ਦਿਖਾ, ਆਈਫੋਨ ਯਾਰ, ਆਈਫੋਨ ਦਿਖਾ।
ਇਹ ਤਾਂ ਊਈਂ ਮੈਂ ਵੈਸੇ ਦੇਖਣ ਵਾਸਤੇ ਪਾ ਲਿਆ ਜੀ, ਭੁੱਲ ਕੇ ਬਸ।
ਲੈ ਕਹਿੰਦੀ ਦੇਖਣ ਵਾਸਤੇ ਪਾਲਿਆ, ਦੱਸ।
ਦੇਖਣ ਵਾਸਤੇ ਤੇ ਸਾਡੇ
ਤੇ ਆਹ ਜਿਹੜਾ ਬਾਰਾਂ ਸੌ ਰੁਪਈਆ ਆਹ ਆਹ ਇਹ ਵੀ ਦੇਖਣ ਵਾਸਤੇ ਪਾਲਿਆ।
ਇਹ ਦੇਖਣਾ
ਤੈਨੂੰ ਊਂ ਰੋਲਾ, ਤੂੰ ਊਂ ਲੈ ਲਿਆ,
ਮੰਗ ਕੇ ਲੈ ਲੇ ਬੰਦਾ।
ਹਾਂ, ਤੇਰੇ ਸਾਡੇ ਕੋਲ ਸਬੂਤ ਬਹੁਤ ਪਏ ਆ, ਤੂੰ ਕੀ ਕਰਦੀ ਐ, ਤੂੰ ਕਿਹੜੇ ਮੁੰਡਿਆਂ ਨਾਲ ਤੁਰੀ ਫਿਰਦੀ ਐ, ਕੀ ਖਾ ਖੇ ਖਾਨੀ ਫਿਰਦੀ ਐ, ਸਾਨੂੰ ਤੇਰੇ ਕੋਲ ਸਾਰਾ ਪਤਾ। ਤੂੰ ਹਰੇਕ ਚੈਨਲ ਨੂੰ ਬਦਨਾਮ ਕਰਦੀ ਐ, ਇਹ ਕੁੜੀ ਮਾੜੀ ਐ, ਇਹ ਕੁੜੀ ਮਾੜੀ ਐ, ਇਹ ਕੁੜੀ ਮਾੜੀ ਐ।
ਐ ਬੇਇੱਜ਼ਤੀ ਨਾ ਕਰੋ ਜੀ ਮੇਰੀ, ਮੈਂ ਤੁਹਾਡੇ ਨਾਲ ਕੰਮ ਕਰਦੀ, ਤੁਸੀਂ ਇੰਨੀ ਬੇਇੱਜ਼ਤੀ ਕਰੀ ਜਾਂਦੇ ਹੋ ਮੇਰੀ।
ਨਹੀਂ ਨਹੀਂ, ਤੂੰ ਤੂੰ ਹਰੇਕ ਨੂੰ ਮਾੜੀ ਕਹਿੰਦੀ ਐ ਵੀ ਆਹ ਕੁੜੀ ਮਾੜੀ ਐ, ਸਾਰੀਆਂ ਹੀ ਮਾੜੀਆਂ। ਇਹ ਬਾਈ ਤੇਰੇ 'ਚ ਨੁਕਸ ਹੈ, ਤਾਂ ਹੀ ਤੈਨੂੰ ਕੋਈ ਬੁਲਾਉਂਦਾ ਨਹੀਂ। ਤੂੰ ਇਹ ਦੱਸ ਵੀ ਤੂੰ ਹੁਣ ਤੱਕ ਇੱਕ ਚੈਨਲ ਤੇ ਕੰਮ ਕਰਦੀ ਐ ਕਿ ਦੋਵਾਂ ਦੇ ਕਰਦੀ? ਇੱਕ ਦੀ ਕਰਦੀ ਐ?
ਇੱਕ ਦੀ ਕਰਦੇ, ਮੇਰਾ ਆਪਦਾ ਵੀ ਚੈ- ਮੇਰਾ
ਤੇ ਜਿਹੜੇ ਹੋਰ ਕੁੜੀਆਂ ਜਿਹੜੀਆਂ ਹੋਰ ਕੁੜੀਆਂ ਹੋਰ ਕੁੜੀਆਂ ਉਹ ਕਰਦੀਆਂ ਪੰਦਰਾਂ ਪੰਦਰਾਂ ਵੀਹ ਵੀਹ ਚੈਨਲਾਂ ਦੇ ਕੰਮ ਬਾਈ, ਉਹ ਕਿਉਂ ਕਰਦੀਆਂ?
ਮੇਰਾ ਆਪਦਾ ਵੀ ਚੈਨਲ ਬਣਿਆ ਹੋਇਆ ਜੀ।
ਤੇ ਫਿਰ ਤੇਰਾ ਚੈਨਲ ਕਿੰਨਾ ਕੁ ਚੱਲਦਾ? ਵੀਹ ਦਿਨਾਂ ਬਾਅਦ ਵੀਹ ਦਿਨਾਂ ਬਾਅਦ ਵੀਡੀਓ ਪਾਉਣੀ ਹੈ ਤੂੰ, ਤੇਰਾ ਕਿੰਨਾ ਚੈਨਲ ਚੱਲਦਾ? ਇਹਨਾਂ ਕੰਮਾਂ 'ਚ ਬਾਈ ਰੱਖਿਆ ਕੁਛ ਨੀਗਾ, ਠੀਕ ਹੈ ਨਾ? ਚੋਰੀਆਂ ਚਾਰੀਆਂ ਕਰਨ ਨੂੰ ਕਰਦੇ ਬੰਦ। ਇਹ ਬਾਈ ਫਿਰ ਤੁਹਾਨੂੰ ਪਤਾ ਕਿਵੇਂ ਲੱਗਿਆ ਯਾਰ? ਇਹ ਮੈਂ ਪਤਾ ਲੱਗਿਆ ਕਹਿੰਦੇ ਵੀ ਤੁਸੀਂ ਸ਼ੂਟ ਕਰ ਰਹੇ ਸੀਗੇ ਤੇ ਇਹ ਮਤਲਬ ਉੱਥੋਂ ਖਿਸਕ ਗਈ।
ਇਹ ਉੱਥੋਂ ਇੱਕਦਮ।
ਉੱਥੇ ਇੱਕ ਅਣ ਅਣਸੁੱਤਾ ਸੂਟ ਸੀ ਤੇ ਇੱਕ ਸਿਉਂਤਾ ਸੀ ਤੇ ਇੱਕ ਸੋਨੇ ਦੀ ਛਾਪ ਸੀ, ਸੱਚ ਹੈ ਇਹ?
ਸੱਚ ਜਮਾਂ ਸੱਚ ਆ, ਕੋਈ ਝੂਠ ਹੀ ਨਹੀਂ ਇਹ ਗੱਲ 'ਚ ਤਾਂ।
ਹੂੰ
ਤੇ ਉੱਥੋਂ ਇੱਕਦਮ ਜਦੋਂ ਇਹ ਗਾਇਬ ਹੋ ਗਈ, ਸਾਨੂੰ ਹੁਣ ਸ਼ੱਕ ਬੰਦ ਤਾਂ ਸ਼ੱਕ ਤਾਂ ਬੰਦੇ ਤੇ ਪੈਂਦਾ ਹੀ ਆ ਵੀ ਬਈ ਕਿਵੇਂ ਚੋਰੀ ਹੋ ਗਿਆ ਇਹ, ਜਾਂ ਇੱਕਦਮ ਕਿਵੇਂ ਗਾਇਬ ਹੋ ਗਿਆ।
ਹੂੰ ਹੂੰ ਹੂੰ
ਨਹੀਂ ਸਰ, ਮੇਰਾ ਮੇਰਾ ਕੰਮ ਖਤਮ ਹੋ ਗਿਆ ਸੀ, ਸ਼ੂਟ ਖਤਮ ਹੋ ਗਈ ਸੀ, ਮੈਂ ਤਾਂ ਜਾਣਾ ਹੀ ਸੀ ਜੀ, ਮੈਂ
ਬਸ ਫਿਰ ਜਦੋਂ ਇਹਨੂੰ ਅਸੀਂ
ਬਾਈ ਸ਼ੂਟ ਦਾ ਸ਼ੂਟ ਦਾ ਬਾਈ ਤੇਰਾ ਖਤਮ ਹੋ
ਚੋਰੀਆਂ ਥੋੜੀ ਆਈ ਆ ਜੀ।
ਚਲੋ ਅਸੀਂ ਲੈ ਕੇ ਜਾਂਦੇ ਸੀ, ਛੱਡ ਕੇ ਆਉਂਦੇ ਸੀ, ਉਹਦੇ ਕੀ ਐਡੀ ਕਾਹਲੀ ਪੈ ਗਈ?
ਗਿਆ ਸੀ। ਹਾਂ, ਦੱਸ ਦੱਸ, ਸਹੀ ਗੱਲ ਦੱਸ ਬਾਈ, ਵੀ ਛੱਡ ਛੱਡ ਕੇ ਆਉਣ ਵਾਲੀ ਗੱਲ ਦੱਸ।
ਉਹ ਅਸੀਂ ਹਰੇਕ ਵਾਰੀ ਲੈ ਕੇ ਆਉਂਦੇ ਸੀਗੇ, ਹਰੇਕ ਵਾਰੀ ਛੱਡ ਕੇ ਆਉਂਦੇ ਸੀਗੇ, ਤੇ ਫਿਰ ਉਦੋਂ ਉਦਾਂ ਹੀ ਇਹ ਖਿਸਕੀ ਆ ਤੇ ਉਦਾਂ ਹੀ ਆਥਣ ਨੂੰ ਸਾਨੂੰ ਪਤਾ ਲੱਗ ਗਿਆ ਵੀ ਸਾਡੇ ਘਰੋਂ ਇੰਨਾ ਸਮਾਨ ਚੋਰੀ ਹੋ ਗਿਆ।
ਹਾਂ ਹਾਂ। ਉਹ ਯਾਰ ਮੈਨੂੰ ਵੀ ਸ਼ੱਕ ਹੋਇਆ, ਮੈਂ ਕਿਹਾ ਤਾਂ ਮੈਂ ਉਹਨੂੰ ਸਾਹਮਣੇ ਗੱਡੀ ਖੜੀ ਹੈ, ਗੱਡੀ ਛੱਡ ਕੇ ਆਉਣਾ, ਗੱਡੀ ਤੇ ਲੈ ਕੇ ਆਉਣਾ ਬਠਿੰਡਿਓ। ਯਾਰ ਮੈਂ ਕਮਾਲ ਮੰਨ ਗਿਆ ਵੀ ਤੁਰੀ ਜਾਂਦੀ ਹੈ, ਤੁਰੀ ਜਾਂਦੀ ਦੇ ਵਿੱਚ ਮੈਂ ਕਿਹਾ ਵੀ ਮੈਨੂੰ ਇੱਕ ਵਾਰੀ ਕਿਹਾ ਵੀ ਨਹੀਂ ਮੈਨੂੰ ਛੱਡ ਗਿਆ ਹੋ ਜਾਂ ਮੈਂ ਲੇਟ ਹੋ ਗਈ ਜਾਂ ਗੱਲਬਾਤ, ਮੈਨੂੰ ਉਦੋਂ ਸ਼ੱਕ ਸ਼ੱਕ ਹੋ ਗਿਆ ਹੈ।
ਜਾਂ ਮੈਨੂੰ ਕਾਹਲੀ ਆ, ਬੰਦਾ ਕਹਿ ਦੇ, ਬੰਦਾ ਕਹਿ ਦੇ ਵੀ ਮੈਨੂੰ ਕਾਹਲੀ ਆ, ਵੀ ਮੈਨੂੰ ਛੇਤੀ ਛੱਡਿਓ, ਅਗਲਾ ਉਸ ਹਿਸਾਬ ਨਾਲ ਕਰ ਲੈਂਦਾ।
ਹਾਂ ਹਾਂ,
ਇਹ ਇੱਕਦਮ ਖਿਸਕ ਜਾਂਦੀ ਆ ਹਰੇਕ ਥਾਂ ਤੋਂ, ਇਹਦਾ ਇਹੀ ਕੰਮ ਆ।
ਬਸ ਹੁਣ ਤੈਨੂੰ ਇਹ ਵੀ ਕਹੀ ਜਾਂਦੇ ਆ
ਹਰੇਕ ਬੰਦੇ ਦਾ ਝੂਠਾ ਨਹੀਂ ਹੁੰਦਾ ਉਹ।
ਬਾਈ ਤੇਰੇ ਤੇਰੇ ਵੀਡੀਓ ਤੇ ਕਿੰਨੇ ਵਿਊ ਹੁੰਦੇ? ਮੈਂ ਪਤਾ ਲੱਗਿਆ ਤੁਹਾਡੀ ਵੀਡੀਓ ਪੰਜ ਛੇ ਲੱਖ ਇੰਨੇ ਵਿਊ ਹੁੰਦੇ ਆ ਤੁਹਾਡੇ।
ਨਹੀਂ, ਵਿਊ ਤਾਂ ਚਲੋ ਵਧੀਆ ਆਉਂਦੇ ਆ, ਤੇ
ਕਿੰਨੇ ਕਿੰਨੇ ਪੈਸੇ ਦਿੰਦੇ ਹੋ ਦਿੰਦੇ ਸੀ ਤੁਸੀਂ ਇਹਨੂੰ ਬਾਈ ਦਿਹਾੜੀ?
ਅਸੀਂ ਇਹਨੂੰ ਪੰਦਰਾਂ ਸੌ ਦਿੰਦੇ ਸੀਗੇ।
ਫਿਰ ਪੰਦਰਾਂ ਸੌ ਤੋਂ ਵੀ ਗਈ ਹੁਣ ਹੁਣ ਤੁਸੀਂ ਇਹਨੂੰ ਬੁਲਾਓਗੇ ਤੇ ਫੇਰ ਆ ਲੈ ਅਗਲੇ ਅਗਲੇ ਨੇ ਪੱਤਾ ਕੱਟਦਾ ਬਾਈ।
ਜਮਾਂ ਗਈ ਨਹੀਂ, ਪੱਤਾ ਕੱਟਤਾ ਇਹਦਾ
ਹੈਂ, ਸਿੱਧੂ ਮੂਸੇਵਾਲਾ ਕਹਿੰਦਾ ਨਾ ਅਗੇ ਉਹ ਬੋਲਦਾ ਕਿ ਸਾਨੂੰ ਬਾਲੀਵੁੱਡ ਬੁਲਾਉਂਦੇ ਨਹੀਂ, ਅਗੇ ਬਾਈ ਬੁਲਾਉਂਦੇ ਵੜਨ ਨਹੀਂ ਦਿੰਦੇ। ਤੇ ਇਹ ਗੱਲ ਸਹੀ ਹੈ, ਅਗਲੇ ਇਹਨੂੰ ਵੜਨ ਨਹੀਂ ਦਿੰਦੇ ਚੈਨਲ ਵਾਲੇ।
ਜਮਾਂ।
ਹੈਂ, ਫਿਰ ਇਹ ਇਹਦਾ ਇਹਦਾ ਕੀ ਕਸੂਰ ਹੈ? ਜੇ ਇਹ ਹੁਣ ਜੇ ਕਿਸੇ ਨਾਲ ਮੇਰੀ ਲੜਾਈ ਪੜਾਈ ਹੋ ਗਈ, ਫਿਰ ਇਹ ਉਹਨਾਂ ਨੂੰ ਬਦਨਾਮ ਕਰੂਗੀ। ਇਹ ਮਤਲਬ ਉਹਨਾਂ ਫੇਰ ਕਿਹੜੀਆਂ ਕਰਕੇ ਤੁਸੀਂ ਕਮੈਂਟ ਕਰੀ ਚੱਲੋ।
ਫੇਕ ਆਈਡੀਆ ਬਣਾ ਕੇ ਕਮੈਂਟ ਕਰਦੀ ਆ ਫਿਰ।
ਦੱਸ
ਮੈਂ ਨਹੀਂ ਕਰਦੀ ਜੀ, ਪਤਾ ਨਹੀਂ ਕੌਣ ਆ ਉਹ, ਮੈਨੂੰ ਕੀ ਪਤਾ ਜੀ।
ਤੁਹਾਡੇ ਹੀ ਛੱਡੇ ਆ।
ਫਿਰ ਬਾਈ ਤੁਸੀਂ ਇਹ ਦੱਸ ਹੁਣ ਵੀ ਤੂੰ ਚੋਰੀ ਕੀਤੀ ਮੰਨੀ ਹੈ ਤੂੰ?
ਚਲੋ ਇਹ ਤਾਂ ਮੰਨਦੀ ਆ ਜੀ, ਆਹ ਕਮੈਂਟਾਂ ਵਾਲੀ ਗੱਲ ਕੀ ਕਹਿੰਦੇ ਤੁਸੀਂ ਜੀ?
ਫਿਰ ਤੂੰ ਚੁੰਨੀ ਮੋੜ ਜਾ, ਚੁੰਨੀ ਕੋਣ ਫਿਰ ਬਾਈ ਤੂੰ ਚੁੰਨੀ ਫਿਰ ਤੂੰ ਚੁੰਨੀ ਮੋੜ ਜਾ ਬਾਈ।
ਤੁਸੀਂ ਕੱਢ ਤਾਂ ਲੈਤਾ ਜੀ ਸਾਰਾ ਕੁਝ, ਚੱਲ ਕੋਈ ਨਹੀਂ, ਗਲਤੀ ਹੋ ਗਈ, ਅੱਗੇ ਤੋਂ ਹੁਣ ਨਾਲੇ ਮੈਂ ਵੀ ਕਿਹੜਾ ਤੁਹਾਡੇ ਨਾਲ ਹੁਣ ਕੰਮ ਕਰਨਾ ਗਾ।
ਲਓ ਜੀ, ਇਹਦੀ ਗਲਤੀ ਹੋ ਗਈ, ਅਸੀਂ ਕੰਮ ਕਰਾਉਂਦੇ ਨਹੀਂ ਦਿੱਤਾ ਬਾਈ, ਅਸੀਂ ਇਸ ਕੰਮ ਕਰਾਈ ਚੱਲਾਂਗੇ। ਦੱਸ ਦੱਸ।
ਹੈਂ। ਉਹ ਦੇਖੋ ਬਾਈ ਕਿੱਥੋਂ ਨਾ ਪੰਜ ਕਿਲੋਮੀਟਰ ਤੱਕ ਤੁਰ ਕੇ ਆਈ ਹੈ। ਆਪਣਾ ਪਿੰਡ ਇੱਥੋਂ ਗੋਂਦਨੇ ਮੰਡੀ ਤੋਂ ਤਿੰਨ ਚਾਰ ਕਿਲੋਮੀਟਰ ਤੇ। ਇੱਥੋਂ ਮੈਂ ਵੀ ਹੈਰਾਨ ਹੋ ਗਿਆ ਯਾਰ ਵੀ ਇੰਨੀ ਦੂਰ ਤੁਰੀ ਕਿਵੇਂ ਆਉਂਦੀ ਹੈ। ਹੈਂ, ਇੰਨੀ ਗਰਮੀ ਤਾਂ ਬੰਦਾ ਮੈਂ ਕਹਿੰਦਾ ਇਸ ਤੋਂ ਬਿਨਾਂ ਪੈਂਦਾ ਹੀ ਨਹੀਂਗਾ। ਚੱਲ ਫੜ ਲੈ ਪੈਸੇ ਤੂੰ, ਤੈਨੂੰ ਸ਼ਰਮ ਆਈ ਮਾੜੀ ਮੋਟੀ ਲੈ ਵਰਤ ਲਈ ਤੂੰ ਤੂੰ ਫੜ ਲੈ, ਕੋਈ ਨਹੀਂ, ਫੜ ਫੜ ਲੈ ਫੜ ਲੈ ਆ ਲੈ ਬਾਰਾਂ ਸੌ ਰੁਪਇਆ ਫੜ ਲਿਆ ਬਈ।
ਬੇਇੱਜ਼ਤੀ ਕਰਦੇ ਹੋ ਜੀ ਹੁਣ ਮੇਰੀ ਤੁਸੀਂ।
ਇਹਨੂੰ ਤਾਂ ਇਕੱਲੇ ਪੈਸੇ ਦੀ ਹੈ ਇਹਨੂੰ, ਠੀਕ ਹੈ ਵੀ ਸਾਨੂੰ ਤੂੰ ਪੈਸੇ ਮੰਗ ਕੇ ਲੈਣਾ, ਤੈਨੂੰ ਲੋੜ ਹੈ ਤਾਂ। ਇਹ ਇਹ ਥੋੜ੍ਹੀ ਹੈ ਵੀ ਤੂੰ ਮਤਲਬ ਬਾਈ ਤੂੰ ਵੀ ਬਸ ਠੀਕ ਹੈ ਯਾਰ, ਬਸ ਇਹ ਚੀਜ਼ਾਂ ਤੇ ਵੀਰੇ ਕੁਛ ਨਹੀਂ ਰੱਖਿਆ। ਤੇ ਬਾਈ ਹੁਣ ਤੁਸੀਂ ਹੋਰ ਚੈਨਲ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਯਾਰ ਦੋਨੇ ਜਾਣੇ?
ਹੋਰ ਜਣਿਆਂ ਨੇ ਇਸਨੂੰ ਐਂ ਕਹਿਣਾ ਚਾਹੁੰਦਾ ਜੀ, ਇਹਨੂੰ ਕਦੇ ਵੀ ਸੱਦਿਓ ਨਾ।
ਹਾਂ,
ਇਹ ਮ, ਜੇ ਪੈਸੇ ਦੀ ਲੋੜ ਆ ਪੈਸੇ ਮੰਗ ਲਓ, ਪਰ ਸੋਨੇ ਦੀ ਸ਼ਾਮ ਕਦੋਂ ਚੱਕਦੀ ਹੈਗੀ, ਉਹ ਕਿੰਨੀ ਮਹਿੰਗੀ ਹੁੰਦੀ ਹੈ।
ਉਹ ਬਈ ਸਾਰੇ ਉਹ ਸਾਡੇ ਕੋਲ ਚੈਨਲ ਵਾਲਿਆਂ ਕੁੜੀਆਂ ਦੀਆਂ ਰਿਕਾਰਡਿੰਗਾਂ ਹੀ ਪਈਆਂ WhatsApp ਤੇ, ਜਿਨ੍ਹਾਂ ਨੇ ਇਹਦੇ ਬਾਰੇ ਬੋਲਿਆ ਵੀ ਇਹ ਚੀਜ਼ਾਂ ਚੋਰੀ ਕਰਦੀ ਹੈ।
ਹਾਂਜੀ ਹਾਂਜੀ।
ਹੈਂ
ਤੇ ਜਦੋਂ ਉਹਦੇ ਹੁਣ ਆਹ ਬਾਈ ਨੇ ਗੱਲ ਦੱਸੀ ਹੈਗੀ ਵੀ ਜਿੱਦੇ ਤੁਰ ਕੇ ਵਾਗੀ ਸੀਗੀ, ਤੇ ਸਾਨੂੰ ਸ਼ੱਕ ਐਂ ਵੀ ਪੈ ਗਿਆ।
ਹੂੰ
ਅਸੀਂ ਅਸੀਂ ਇਹਨੂੰ ਅਗਲੇ ਦਿਨ ਜਾਣ ਕੇ ਸੱਦਿਆ, ਅਸੀਂ ਕਿਹਾ ਵੀ ਆਇਓ ਸ਼ੂਟਿੰਗ ਆ, ਨਾ ਇਹਨੇ ਫੋਨ ਚੱਕਿਆ ਜੀ, ਸਾਨੂੰ ਬਲੌਕ
ਹੂੰ ਹੂੰ
ਅਸੀਂ ਪੈਸੇ ਦਾ ਲਾਲਚ ਵੀ ਦਿੱਤਾ ਵੀ ਵੱਧ ਦੇ ਦਾਂਗੇ।
ਮਾਰਤਾ।
ਹੂੰ
ਉੱਤੋਂ ਸਾਨੂੰ ਬਲੌਕ ਮਾਰਤਾ ਸੀ, ਦੂਜੇ ਫੋਨ ਤੋਂ ਫੋਨ ਲਾਇਆ, ਉਦੋਂ ਇਹਨੇ ਚੱਕ ਲਿਆ। ਅਸੀਂ ਇਹਨੂੰ ਪੈਸੇ ਦਾ ਲਾਲਚ ਦਿੱਤਾ ਤੇ ਇਹਨੇ ਸਾਡਾ ਫੋਨ ਕੱਟੀ ਗਈ ਵਾਰੀ ਵਾਰੀ, ਉਹ ਨੰਬਰ ਵੀ ਬਲੌਕ ਮਾਰਤਾ।
ਹੂੰ
ਫਿਰ ਅਸੀਂ ਇਹਦੇ ਘਰੇ ਆ ਕੇ ਪਤਾ ਕੀਤਾ ਤਾਂ ਉੱਥੋਂ ਪਤਾ ਲੱਗਿਆ ਜੀ ਇਹਨੇ ਸਾਰਾ ਸਮਾਨ ਚੋਰੀ ਕੀਤਾ।
ਉਹ ਘਰੇ ਕਿਹੜਾ ਨਹੀਂ ਪਤਾ ਵੀ ਕੀ ਕਰਦੀ ਫਿਰਦੀ ਹੈ ਬਾਈ ਯਾਰ, ਘਰੇ ਤਾਂ ਪਤਾ ਹੀ ਕੁਛ ਨਹੀਂ। ਘਰੇ ਤਾਂ ਕਹਿੰਦੀ ਮੈਂ ਆਏ ਆ, ਉਹ ਹੈ, ਜਾਓ ਹੈ। ਕੋਈ ਨਹੀਂ, ਇਹ ਬਹੁਤ ਬਹੁਤ ਇਹਦੇ ਸਬੂਤ ਪਏ ਆ, ਬਹੁਤ ਕੁਛ ਪਿਆ, ਤੇ ਮੈਂ ਕੋਈ ਗੱਲ ਨਹੀਂ ਇਹਨੂੰ ਕਰਨ ਦੇ। ਮਤਲਬ ਇੱਥੋਂ ਤੱਕ ਇਹਨੇ ਤਾਂ ਇਹੋ ਜਿਹੀ ਇਹੋ ਜਿਹੀ ਔਰਤ ਆ ਯਾਰ ਇਹ। ਤੂੰ ਐ ਦੱਸ ਵੀ ਤੈਨੂੰ ਆਹ ਕਿੰਨੀਆਂ ਐਡਾਂ ਕਰਵਾਈਆਂ ਕਰਾਈਆਂ ਨਾ, ਤੇ ਤੂੰ ਉਹਨਾਂ ਨਾਲ ਡਾਇਰੈਕਟ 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 ਕਿਉਂ ਹੋਣ ਲੱਗੀ ਸੀਗੀ?
ਉਹ ਮੇਰਾ ਫ੍ਰੀ 'ਚ ਫੇਸ਼ੀਅਲ ਕਰ ਦਿੰਦੇ ਸੀ, ਚੱਲ ਮੈਨੂੰ ਐ ਸੀ ਵੀ ਮੇਰਾ ਵਧੀਆ ਨਾਮ ਬਣੂਗਾ, ਮੈਂ ਵਧੀਆ ਇਹਨਾਂ ਨਾਲ ਕੰਟੈਕਟ ਰੱਖੂੰਗੀ ਆਪਦਾ ਜੀ, ਤਾਂ ਕਰਕੇ ਮੈਂ ਐਡ ਫ੍ਰੀ ਕਰਨ ਲੱਗ ਗਈ ਸੀ ਉਹਨਾਂ ਦੀ।
ਅੱਛਾ, ਨਹੀਂ ਨਹੀਂ, ਜਿਹੜੇ ਹੋਰਾਂ ਨੂੰ ਵੀ ਤੂੰ ਫੋਨ ਕਰਕੇ ਕਹਿੰਦੀ ਹੈ ਵੀ ਮੈਂ ਮੈਂ ਸਰ ਤੁਹਾਡੀ ਵੀਡੀਓ ਐਡ ਫ੍ਰੀ ਲਾ ਦੂੰਗੀ, ਉਹ ਤੇਰੀਆਂ ਚੰਗੀਆਂ ਗੱਲਾਂ ਉਹ?
ਮੈਨੂੰ ਐ ਹੋਇਆ ਜੀ ਮੈਥੋਂ ਪਹਿਲਾਂ ਵੀ ਤੂੰ ਬੂਟਾ ਸਰ ਨਾਲ ਐਡ ਕਰਿਆ ਵੀ ਮੈਂ ਤਾਂ ਕਰਿਆ ਹੁੰਦੀ।
ਅੱਛਾ ਵੀ ਬੂਟਾ ਸਰ ਨਾ ਕਮਾਈ ਆ, ਮੈਂ ਮੈਂ ਜੇ ਬੂਟਾ ਪੰਦਰਾਂ ਲੈਂਦਾ, ਮੈਂ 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 ਘੱਟ ਚ ਕਰਿਆਉਂਗੀ।
ਮੈਂ ਘੱਟ ਪੈਸਿਆਂ 'ਚ ਕਰਿਆ ਹੁੰਦੀ। ਹਾਂਜੀ।
ਲੈ ਦੇਖ ਲਓ ਬਾਈ, ਆਹ ਕੁਛ ਰਹਿ ਗਿਆ, ਆਹ ਬਾਈ ਵਰਗੇ ਆ ਗਏ। ਹੋਰ ਬਾਈ ਇਸੇ ਗੱਲ ਠੀਕ ਹੈ ਬਾਈ।
ਠੀਕ ਹੈ, ਠੀਕ ਹੈ ਸਰ।
ਬਾਈ ਜੇ ਕੋਈ ਕੁੜੀ ਚੋਰੀ ਕਰਦੀ ਫੜੀ ਜਾਂਦੀ ਹੈ, ਉਹਤੇ ਕੀ ਕਾਰਵਾਈ ਹੋਣੀ ਚਾਹੀਦੀ ਹੈ ਬਾਈ ਯਾਰ?
ਹਾਂ ਹਾਂ, ਪੁਲਿਸ ਕਾਰਵਾਈ ਹੋਣੀ ਚਾਹੀਦੀ ਹੈ, ਪੁਲਿਸ ਕਾਰਵਾਈ ਹੋਣੀ ਚਾਹੀਦੀ ਹੈ।
ਹੈਂ, ਪੁਲਿਸ ਹੋਣੀ ਚਾਹੀਦੀ ਹੈ ਨਾ।
ਹੂੰ ਹੂੰ।
ਮਤਲਬ ਇਹ ਕੁੜੀ ਨੇ ਬਾਈ ਚੈਨਲ ਤੇ ਕੰਮ ਕਰਨ ਆਈ ਸੀ ਤੇ ਮਤਲਬ ਕੀ ਹੈ ਆਪਣਾ ਉਹ ਸਮਾਨ ਸਮੂਨ ਚੱਕੀ ਚੱਕਦੀ ਫੜੀ ਗਈ, ਬਾਰਾਂ ਸੌ ਰੁਪਈਆ ਤੇ ਮੋਬਾਇਲ ਤੇ ਬੂਟ।
ਅੱਛਾ, ਠੀਕ ਹੈ,
ਹੁਣ ਤੂੰ ਇਹ ਦੱਸ ਵੀ ਅਸੀਂ ਪੁਲਿਸ ਨੂੰ ਫੋਨ ਕਰ ਦਈਏ ਕਿ ਨਾ ਕਰੀਏ?
ਠੀਕ ਹੈ।
ਤੁਸੀਂ ਦੱਸੋ ਸਾਨੂੰ, ਕਲੀਅਰ ਕਰੋ।
ਫਿਰ ਤਾਂ ਪੁਲਿਸ ਨੂੰ ਫੋਨ ਕਰਨਾ ਚਾਹੀਦਾ ਬਾਈ ਯਾਰ।
ਮੰਨਦਾ ਨਾ ਇਹਦਾ ਬਾਈ ਬਾਈ ਵੀ ਕਹੀ ਜਾਂਦੇ ਆ।
ਹਾਂ ਹਾਂ
ਬਾਈ ਅੱਜ ਤੱਕ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ, ਆਪਾਂ ਕਦੇ ਕਿਸੇ ਨਾਲ ਮਾੜਾ ਕੀਤਾ ਜਾਂ ਕੋਈ ਆਪਾਂ ਇੱਜ਼ਤ ਪੱਖੋਂ ਮਾੜੇ ਹੋਈਏ ਜਾਂ ਕੋਈ ਆਪਣੇ ਕੋਈ ਬੰਦਾ ਕੋਈ ਉਂਗਲ ਕਰਦੇ?
ਹਾਂ ਹਾਂ ਬਾਈ। ਨਹੀਂ, ਸਹੀ ਗੱਲ ਹੈ। ਸਹੀ ਨਹੀਂ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ।
ਸਹੀ ਸਹੀ ਗੱਲ ਕਰੋ, ਧੱਕੇ ਇਹ ਨਾ ਕਿਹੋ ਵੀ ਧੱਕੇ ਨਾਲ ਖਵਾਇਆ ਬੂਟੇ ਨੇ ਸਾਡੇ ਤੋਂ, ਠੀਕ ਹੈ।
ਹਾਂ, ਸਹੀ, ਨਹੀਂ, ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ, ਸਹੀ ਗੱਲ। ਨਹੀਂ ਨਹੀਂ, ਕੋਈ ਗੱਲ ਨਹੀਂ।
ਆਹ ਦੇਖੋ ਬਾਈ, ਇਹ ਬਾਈ ਵੀ ਆਪਣੀ ਸਹੁੰ ਖਾਂਦੇ ਆ ਵੀ ਬੂਟਾ ਬਹੁਤ ਵਧੀਆ ਬੰਦਾ ਹੈ। ਤੇ ਬਾਈ ਪਿੰਡ ਬੋਲ ਦੋ ਆਪਣਾ ਕਿਹੜਾ ਹੈ?
ਨੱਥਾ ਸਿੰਘ ਵਾਲੇ ਕੋਠੇ ਵੀਰੇ।
ਨੱਥਾ ਸਿੰਘ ਵਾਲੇ ਕੋਠੇ ਆ ਬਾਈਆਂ ਦਾ, ਠੀਕ ਹੈ। ਤੇ ਇਹ ਬਾਈ ਮੈਨੂੰ ਜਾਣਦੇ ਆ, ਮਤਲਬ ਆਪਣੇ ਫੈਨ ਆ ਵਿਚਾਰੇ, ਤੇ ਲੰਘਦੇ ਸੀਗੇ ਤੇ ਅਸੀਂ ਬਾਈ ਦੀ ਵੀਡੀਓ ਬਣਾਈ ਹੈ। ਤੇ ਆਹ ਬਾਈ ਕੁੜੀ ਨੇ ਮਤਲਬ ਸਮਾਨ ਚੱਕਿਆ ਆਪਣਾ, ਬੂਟ ਬਾਟ ਚੱਕਿਆ।
ਹੈਂ। ਤੇ ਹੁਣ ਤੈਨੂੰ ਸ਼ਰਮ ਮਹਿਸੂਸ ਹੋਈ ਹੈ ਕਿ ਨਹੀਂ ਹੋਈ ਬਾਈ?
ਹਾਂਜੀ।
ਹੁਣ ਤੂੰ ਕੰਮ ਕਰੇਂਗੀ ਚੈਨਲ ਚੁਨਲ ਤੇ?
ਨਹੀਂ ਜੀ, ਮਾਫੀ ਚਾਹੁੰਦੇ।
ਇਹ ਕਹਿੰਦੀ ਮੈਂ ਚੈਨਲ ਤੇ ਕੰਮ ਹੀ ਨਹੀਂ ਕਰਨਾ ਬਾਈ। ਚੈਨਲ ਤੇ ਹੁਣ ਤੂੰ ਕੰਮ ਕਰੇਂਗੀ, ਤੈਨੂੰ ਕਿਸੇ ਨੇ ਬੁਲਾਉਣਾ ਹੀ ਨਹੀਂ। ਤੇਰੀ ਬੇਇੱਜ਼ਤੀ ਬਹੁਤ ਹੋ ਗਈ ਬਾਈ, ਤੈਨੂੰ ਕਿਸੇ ਨੇ ਚੈਨਲ ਤੇ ਬੁਲਾਉਣਾ ਹੀ ਨਹੀਂ।
ਉੱਤੋਂ ਸਾਡੇ ਇੱਕ ਚੈਨਲ ਤੇ ਗ- ਗਲਤ ਕਮੈਂਟ ਕਰਦੇ ਆ ਜੀ, ਫੇਕ ਆਈਡੀਆ ਬਣਾ ਬਣਾ।
ਚਲੋ ਬਾਈ, ਜਿਹਨੇ ਸਾਡੇ ਚੈਨਲ ਤੇ ਗਲਤ ਕਮੈਂਟ ਕਰਨਾ ਕਰ ਦਿਓ, ਜਿਹਨੇ ਰਿਸ਼ਤਾ ਕਰਨਾ ਕਰੋ। ਸਾਨੂੰ ਪਤਾ ਹੀ ਹੈ ਸਾਡੇ ਚੈਨਲ ਤੇ ਕਮੈਂਟ ਗਲਤ ਕੌਣ ਕਰਦਾ, ਕੌਣ ਨਹੀਂ ਕਰਦਾ, ਠੀਕ ਹੈ, ਸਾਨੂੰ ਪਤਾ ਲੱਗ ਗਿਆ। ਤੇ ਸਾਰੇ ਵੀਰਾਂ ਨੂੰ ਬੇਨਤੀ ਹੈ ਬਾਈ, ਇਹਨਾਂ ਤੋਂ ਬਚੋ, ਇਹ ਬਹੁਤ ਖਤਰਨਾਕ ਲੋਕ ਹੈ ਤੇ ਇਹਨਾਂ ਕਰਕੇ ਹੋਰ ਚੈਨਲ ਵਾਲੇ ਮੁੰਡੇ ਕੁੜੀਆਂ ਵੀ ਬਹੁਤ ਜ਼ਿਆਦਾ ਬਦਨਾਮ ਹੋ ਰਹੇ ਹੈ। ਤੇ ਸੋ ਇਹੀ ਬੇਨਤੀ ਹੈ ਵੀ ਬਚੋ ਆਪਦਾ ਜਿੰਨਾ ਬਚਿਆ ਜਾਂਦਾ, ਠੀਕ ਹੈ। ਇਹ ਪਤਾ ਨਹੀਂ ਲੱਗਦਾ। ਬੂਟ ਦਿਖਾਈ ਮਾੜਾ ਜਿਹਾ ਲਿਆ ਕੇ, ਚੱਕ ਕੇ ਲਿਆ ਬੂਟ ਦਿਖਾ, ਬੂਟ ਬੂਟ ਪੈਂਤੀ ਸੌ ਦੇ ਬੂਟ ਵੀ ਮੁੰਡੇ ਵਾਲੇ, ਕਹਿੰਦੀ ਮੇਰੇ ਬੂਟ ਵਾਲੇ ਆ, ਦਿਖਾ ਯਾਰ। ਆ ਪੈਂਤੀ ਸੌ ਦੇ ਬੂਟ ਐਡੀਡਾਸ ਦੇ ਮੁੰਡੇ ਵਾਲੇ ਬੂਟ ਆ, ਵੀ ਤੂੰ ਕਰਨੇ ਕੀ ਹੈ ਦੱਸ ਹੈਂ? ਫਿਰ ਤੂੰ ਆਈਫੋਨ, ਆਈਫੋਨ ਕਿੰਨੇ ਦਾ ਸੀ ਆਪਣਾ ਖੁਸ਼ੀ?
ਸੱਠ ਹਜ਼ਾਰ ਦਾ।
ਆਪਣਾ ਸੱਠ ਹਜ਼ਾਰ ਦਾ ਆਪਾਂ ਨਵਾਂ ਲਿਆ।
ਇਹ ਬਾਈ ਚੈਨਲ ਵਾਲਾ ਮੇਰੇ ਕੋਲੇ ਆਇਆ ਸੀ ਯਾਰ, ਮੈਂ ਇਹਦੀ ਸਲਾਹ ਲੈਣੀ ਸੀ, ਮੈਂ ਕਿਹਾ ਚੱਲ ਇਕੱਠੇ ਚੈਨਲ ਤੇ ਕੰਮ ਕਰਿਆ ਕਰਾਂਗੇ। ਉਹ ਤੋਂ ਬਾਅਦ ਇਹ ਮਸੀਂ ਗੱਲਾਂ ਕਰਨ ਲੱਗ ਗਏ ਯਾਰ, ਕਹਿੰਦੇ ਵੀ ਇਹ ਕੁੜੀ ਤੇਰੇ ਨਾਲ ਕੰਮ ਕਰਨਾ ਜਾਂ? ਮੈਂ ਕਿਹਾ ਹਾਂ। ਕਹਿੰਦਾ ਇਹ ਬਾਈ ਨੇ ਮੇਰੀ ਵੀ ਚੋਰੀ ਕੀਤੀ ਸੀ। ਅਸੀਂ ਗੱਡੀ ਚੱਕੀ ਜਦੋਂ ਜਦੋਂ ਰੋਕੀ ਤੇ ਸਮਾਨ ਫੜਿਆ ਗਿਆ। ਦੱਸ ਬਾਈ ਕੀ ਕੀ ਸਮਾਨ ਫੜਿਆ ਗਿਆ, ਬੋਲ।
ਬਾਰਾਂ ਸੌ ਰੁਪਈਆ, ਇੱਕ ਆਈਫੋਨ ਹੈ ਜੀ ਤੇ ਬੂਟ ਆ।
ਤਿੰਨ ਚੀਜ਼ਾਂ ਮੰਨੀ ਆ ਬਾਈ, ਆਈਫੋਨ, ਚੁੰਨੀ ਹੈ ਕਾਲੇ ਰੰਗ ਦੀ, ਜਿਹੜੀਆਂ ਰੀਲਾਂ ਬਣਾ ਬਣਾ ਪਾਉਂਦੀ ਹੈ ਇਹ, ਠੀਕ ਹੈ।
ਇੱਕ ਚੁੰਨੀ ਹੈ ਜੀ। ਹਾਂਜੀ।
ਖੁਸ਼ੀ ਕੱਪੜਾ ਲਾ ਦੇ ਮੂੰਹ ਤੋਂ ਬਾਈ। ਹਾਂ ਦੋਸਤੋ, ਅਸੀਂ ਜਿਹੜੀ ਇਹ ਵੀਡੀਓ ਬਣਾਈ ਹੈ ਇਹ ਬਾਈ ਕਿਸੇ ਤੇ ਲਾ ਕੇ ਨਹੀਂ ਬਣਾਈ, ਤੇ ਸਾਡੇ ਜਿਹੜੇ ਸਾਰੇ ਆਰਟਿਸਟ ਹੈ, ਇਹ ਬਾਈ ਵੀ ਆਰਟਿਸਟ ਹੈ, ਤੇ ਇਹ ਤਾਂ ਅਸੀਂ ਇਹ ਦੱਸਿਆ ਵੀ ਜਿਹੜਾ ਭਾਈ ਬੰਦਾ ਕੋਈ ਤੁਹਾਡੇ ਨਾਲ ਚੋਰੀ ਕਰਦਾ, ਸਾਡੇ ਨਾਲ ਇੱਕ ਦੋ ਕੁੜੀਆਂ ਨੇ ਕੀਤੀ ਸੀਗੀ, ਅਸੀਂ ਨਾਂ ਨਹੀਂ ਲੈ ਸਕਦੇ ਤੇ ਨਾ ਹੀ ਅਸੀਂ ਆਪਣੀ ਕੁੜੀ ਦਾ ਨਾਂ ਚਿਹਰਾ ਦਿਖਾਉਣਾ ਇਹਦੇ 'ਚ, ਕਿਉਂਕਿ ਆਰਟਿਸਟ ਨੇ ਕੰਮ ਕਰਨਾ ਹੁੰਦਾ। ਅਸੀਂ ਕੁੜੀ ਨੂੰ ਪੈਸੇ ਦਿੱਤੇ, ਇਹਨੇ ਕੰਮ ਕੀਤਾ, ਤੇ ਜਿਹਨੇ ਚੋਰੀ ਕੀਤੀ ਸਾਡੇ ਸਾਡੇ ਸਮਾਨ ਚੱਕ ਕੇ ਲੈ ਗਏ, ਉਹਨੂੰ ਪਤਾ ਲੱਗ ਗਿਆ ਹੋਣਾ ਕਿ ਭਾਈ ਚੋਰੀ ਕਰਨ ਦਾ ਰਿਜ਼ਲਟ ਕੀ ਹੈ। ਸੋ ਕਿਸੇ ਦੇ ਘਰੇ ਆ ਕੇ ਚੋਰੀ ਨਾ ਕਰੋ। ਸਹੀ ਹੈ ਨਾ ਬਾਈ ਗੱਲ ਇਹ?
ਸਹੀ ਹੈ,
ਸਹੀ ਹੈ ਨਾ?
ਸਹੀ ਹੈ ਵੀਰੇ, ਸਹੀ ਹੈ।
ਤੇ ਵਿਸ਼ਵਾਸ ਕਦੋਂ ਉੱਠਦਾ ਬਾਈ, ਤੁਸੀਂ ਦੱਸ ਦਿਓ ਮਾੜਾ ਜਿਹਾ ਵੀ ਬੰਦੇ ਦਾ ਵਿਸ਼ਵਾਸ ਬੰਦੇ ਤੋਂ ਕਦੋਂ ਉੱਠਦਾ?
ਵਿਸ਼ਵਾਸ ਤਾਂ ਚੋਰੀ ਤੇ ਉੱਠਦਾ ਵੀਰੇ, ਜੇ ਕੋਈ ਚੋਰੀ ਕਰਦਾ ਕਿਸੇ ਤੋਂ।
ਹਾਂ ਹਾਂ, ਜਦੋਂ ਬਾਈ ਕੋਈ ਕਹਿੰਦਾ ਚੋਰੀ ਕਰਦਾ ਤਾਂ ਉਦੋਂ ਵਿਸ਼ਵਾਸ ਉੱਠਦਾ, ਕਿਉਂਕਿ ਇਹ ਸਾਡੀ ਵੀਡੀਓ ਹੈ ਜਿਹੜੀ ਕਾਲਪਨਿਕ ਵੀਡੀਓ ਹੈ, ਇਹ ਉਹਦੇ ਬਣਾਈ ਹੈ ਜਿਹੜਾ ਸਾਡੀ ਚੋਰੀ ਕਰਕੇ ਲੈ ਗਿਆ। ਤੇ ਜੇ ਕਿਸੇ ਨੂੰ ਭਰਾਵਾ ਸਾਡੀ ਸਾਨੂੰ ਦੁੱਖ ਹੈ, ਸਾਡੇ ਨਾਲ ਫੋਨ ਤੇ ਗੱਲਬਾਤ ਕਰ ਲੇ। ਤੇ ਇਹ ਮਿਰਚ ਉਹਨਾਂ ਨੂੰ ਲੱਗੂ ਜਿਹੜੇ ਚੋਰ ਹੈ, ਕਿਉਂਕਿ ਚੈਨਲ ਦੇ ਤੋਂ ਪਹਿਲਾਂ ਬਥੇਰੇ ਲੋਕ ਕੰਮ ਕਰਦੇ ਆ, ਕੋਈ ਮਾੜਾ ਨਹੀਂ, ਕੋਈ ਚੰਗਾ ਨਹੀਂ ਗਾ, ਪਰ ਇੱਕ ਬੰਦਾ ਸਾਰਿਆਂ ਨੂੰ ਖਰਾਬ ਕਰ ਦਿੰਦਾ। ਤੇ ਅਸੀਂ ਆਪਦੇ ਆਰਟਿਸਟ ਦਾ ਨਾਂ ਹੀ ਲੈਣਾ, ਜਿਹੜੀ ਸਾਡੀ ਆਰਟਿਸਟ ਹੈ ਇਹ ਅਸੀਂ ਬੁਲਾਈ ਹੈਗੀ ਬਾਈ ਜੀ ਚੰਡੀਗੜ੍ਹ ਤੋਂ, ਠੀਕ ਹੈ। ਤੇ ਨਾਂ ਇਹਦਾ ਹੈਗਾ ਪ੍ਰਿਆ। ਤੇ ਜੇ ਕਿਸੇ ਨੇ ਗੱਲਬਾਤ ਕਰਨੀ ਹੈ, ਅਸੀਂ ਸਾਡੀ ਆਰਟਿਸਟ ਦਾ ਨਾਂ ਪ੍ਰਿਆ ਹੈ, ਚੰਡੀਗੜ੍ਹ ਰਹਿੰਦੀ ਹੈ ਇਹ, ਖਰੜ। ਤੇ ਇਹ ਤੋਂ ਅਸੀਂ ਆਪਦਾ ਕੰਮ ਕਰਵਾਇਆ, ਇਹਨੇ ਕਰੈਕਟਰ ਕੀਤਾ ਵਿਚਾਰੀ ਨੇ, ਆਪਦੇ ਘਰੇ ਚਲੀ ਗਈ। ਤੇ ਸਾਡੀ ਇਹ ਕੁੜੀ ਨਾਲ ਜਿਹੜੀ ਇਹ ਇੱਕ ਹੀ ਵੀਡੀਓ ਕਢਾਈ ਕਢਾਈ ਗਈ ਹੈ। ਤੇ ਜੇ ਸਾਡੇ ਨਾਲ ਪਹਿਲਾਂ ਕੰਮ ਕਰਦੀ ਸੀ ਕੁੜੀ, ਉਹ ਸਾਡੀ ਵੀਡੀਓ 'ਚੋਂ ਕੰਮ ਕਰਕੇ ਨਹੀਂ ਗਈ। ਉਹ ਕਹਿੰਦੀ ਬਾਈ ਮੈਂ ਕੰਮ ਨਹੀਂ ਕਰ ਸਕਦੀ, ਕਹਿੰਦੀ ਕਈ ਵਾਰ ਕੋਈ ਪ੍ਰੋਬਲਮ ਹੋ ਜਾਂਦੀ ਹੈ, ਸੁੱਖੀ ਸੀ ਜਿਹੜੀ। ਤੇ ਸੋ ਇਹ ਬਾਈ ਅਸੀਂ ਉਹਨਾਂ ਨੂੰ ਕਹਿਣਾ ਚਾਹੁੰਦੇ ਹਾਂ ਬਾਈ ਇੱਕ ਵਾਰੀ ਮੈਸੇਜ ਦੇ ਦਿਓ ਯਾਰ ਜਿਹੜੇ ਚੋਰੀਆਂ ਕਰਦੇ ਆ ਉਹਨਾਂ ਵਾਸਤੇ।
ਚੋਰੀ ਦਾ ਰਿਜ਼ਲਟ ਤਾਂ ਮਾੜਾ ਹੀ ਹੁੰਦਾ।
ਹੂੰ
ਕਿੰਨਾ ਕੁ ਟਾਈਮ ਹੀ ਉਹ ਪੈਸੇ ਤੇ ਭੱਜ ਲਓਗੇ ਤੁਸੀਂ?
ਹੂੰ
ਠੀਕ ਆ, ਉਦੋਂ ਚੰਗਾ ਆਪਦੀ ਮਿਹਨਤ ਨਾਲ ਕਮਾਈ ਕਰਕੇ ਖਾ ਲਓ, ਢਿੱਡ ਤਾਂ ਸਾਰੇ ਹੀ ਭਰ ਲੈਂਦੇ ਆ।
ਬਸ। ਹਾਂ, ਸੋ ਹਾਂ ਸੋ ਬਾਈ ਅ, ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਉਹਨਾਂ ਤੱਕ ਪਹੁੰਚਾਓ ਜਿਹੜੇ ਚੋਰ ਹੈ, ਚੋਰੀਆਂ ਕਰਦੇ ਹੈ। ਸਾਡੀ ਵੀਡੀਓ ਦੇ ਵਿੱਚ ਤੁਸੀਂ ਹਰੇਕ ਵਿੱਚ ਮੈਸੇਜ ਦੇਖੋਗੇ। ਤੇ ਮੈਂ ਤੁਹਾਡਾ ਆਪਣਾ ਬੂਟਾ, Buta Grari ਚੈਨਲ ਤੇ ਪੇਜ ਆਪਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਕਿਉਂਕਿ ਇਹੋ ਜਿਹੇ ਲੋਕਾਂ ਕਰਕੇ ਹੋਰ ਚੈਨਲ ਵਾਲੇ ਭੈਣ ਭਰਾ ਜਿਹੜੇ ਬਜ਼ੁਰਗ ਹੈ ਉਹ ਬਦਨਾਮ ਹੁੰਦੇ ਆ। ਤੇ ਜੇ ਬੰਦਾ ਸਾਡੇ ਨਾਲ ਗੱਲ ਕਰਕੇ ਬਹਿ ਕਰਨਾ ਚਾਹੁੰਦਾ, ਬਹਿ ਕਰ ਸਕਦਾ। ਸਾਡੇ ਕੋਲ ਸਾਰੇ ਸਬੂਤ ਪਏ ਆ, ਰਿਕਾਰਡਿੰਗਾਂ ਪਈਆਂ, ਘਰੇ ਸਾਡੇ ਕੈਮਰੇ ਦੀ ਫੁਟੇਜ ਪਈ ਆ ਵੀ ਕਿੱਥੇ ਆਏ ਸੀ, ਕੌਣ ਸੀ, ਕੀ ਕਰਕੇ ਗਈ ਹੈ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੋਂ, ਪੇਜ ਤੋਂ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।